ਹਾਂਜੀ ਸਰ, ਕੀ ਮੈਸੇਜ ਦੋਗੇ ਸਰ ਪੰਦਰਾਂ ਅਗਸਤ ਦਾ?
ਹੁਣ ਮੈਂ ਐਸਐਚਓ ਥਾਣਾ ਦਰੇਸੀ ਇਹੀ ਪਬਲਿਕ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਆਜ਼ਾਦੀ ਦਿਵਸ ਹੈ, ਖੁਸ਼ੀਆਂ ਨਾਲ ਧੂਮਧਾਮ ਨਾਲ ਮਨਾਓ, ਨਸ਼ਿਆਂ ਤੋਂ ਪਰਹੇਜ਼ ਕਰਨ, ਕਿਸੇ ਤਰ੍ਹਾਂ ਦੇ ਨਸ਼ੇ ਤੋਂ ਪਰਹੇਜ਼ ਕਰਨ, ਕਿਉਂਕਿ ਨਸ਼ਾ ਜਿਹੜਾ ਸਰੀਰ ਨੂੰ ਖਤਮ ਕਰਦਾ ਅਤੇ ਆਪਣੀ ਤਰੱਕੀ ਵਿੱਚ ਵਿਘਨ ਪਾਉਂਦਾ। ਆਜ਼ਾਦੀ ਦਿਵਸ ਹੈ, ਧੂਮਧਾਮ ਨਾਲ ਭਾਈਚਾਰਕ ਤੌਰ 'ਤੇ ਸਾਂਝ ਬਣਾ ਕੇ ਇਹਨੂੰ ਮਨਾਓ ਅਤੇ ਹਰ ਪਲ ਅਸੀਂ ਤੁਹਾਡੇ ਨਾਲ ਹੈ।
ਸਰ, ਕਿੱਦਾਂ ਪ੍ਰਬੰਧ ਕੀਤੇ ਗਏ ਸਰ ਤੁਹਾਡੇ ਕੋਲ?
ਸਾਡੇ ਵੱਲੋਂ ਪ੍ਰਬੰਧ ਪੂਰੇ ਨੇ। ਜਿੱਥੇ ਜਿੱਥੇ ਵੀ ਪੰਦਰਾਂ ਅਗਸਤ ਮਨਾਇਆ ਜਾਊਗਾ, ਅਸੀਂ ਪਬਲਿਕ ਸਾਥ ਦੇਵਾਂਗੇ ਹਰ ਤਰ੍ਹਾਂ ਦਾ, ਕਿਉਂਕਿ ਤਿੰਨ ਚਾਰ ਜਗ੍ਹਾ ਮਨਾਇਆ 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 ਜਾ ਰਿਹਾ। ਸਾਡੇ ਕੋਲ ਇੰਟੀਮੇਸ਼ਨ ਆ ਗਈ ਹੈ ਅਤੇ ਅਸੀਂ ਪੂਰਾ ਸ- ਸਹਿਯੋਗ ਦੇਵਾਂਗੇ, ਸਿਕਿਉਰਿਟੀ ਦੇਵਾਂਗੇ, ਕੋਈ ਇੱਦਾਂ ਦੀ ਗੱਲ ਨਹੀਂ ਹੈ।
ਸਰ, ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਕੀ ਮੈਸੇਜ ਆਈ?
ਸ਼ਰਾਰਤੀ ਅਨਸਰ ਦਾ ਮਤਲਬ ਉਹਨਾਂ ਤੋਂ ਮੈਸੇਜ, ਸਿੱਧਾ ਮੈਸੇਜ ਇਹੀ ਹੈ, ਉਹ ਲਾਈਨ 'ਤੇ ਆ ਜਾਣ ਜਾਂ ਤਾਂ ਏਰੀਆ ਛੱਡ ਜਾਣ, ਅਦਰਵਾਈਜ਼ ਨਹੀਂ ਤਾਂ ਸਖਤ ਕਾਰਵਾਈ ਹੋਊਗੀ ਉਹਨਾਂ ਦੇ ਖਿਲਾਫ।
ਹਾਂਜੀ ਸਰ, ਕੀ ਮੈਸੇਜ ਸਰ ਪੰਦਰਾਂ ਅਗਸਤ ਦਾ?
ਅਸੀਂ ਥਾਣਾ ਮਿਹਰਬਾਨ ਕਮਿਸ਼ਨਰੇਟ ਲੁਧਿਆਣਾ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਇਸ ਆਜ਼ਾਦੀ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ, ਸ਼ੁਭ ਕਾਮਨਾਵਾਂ ਪੰਜਾਬ ਪੁਲਿਸ ਵੱਲੋਂ। ਅਸੀਂ ਸਾਰੇ ਅ, ਇਲਾਕਾ ਨਿਵਾਸੀਆਂ ਨੂੰ, ਜੋ ਥਾਣਾ ਮਿਹਰਬਾਨ ਦੇ ਇਲਾਕਾ ਦੇ ਵਿੱਚ ਰਹਿਣ ਵਾਲੇ ਸਾਰੇ ਸਾਡੇ ਜਿਹੜੇ ਲੋਕ ਨੇ, ਅਸੀਂ ਉਹਨਾਂ ਨੂੰ ਇੱਕ ਅਪੀਲ ਕਰਦੇ ਹਾਂ ਕਿ ਇਸ ਆਜ਼ਾਦੀ ਦਿਹਾੜੇ ਨੂੰ ਵੱਧ ਚੜ੍ਹ ਕੇ ਮਨਾਓ, ਖੁਸ਼ੀਆਂ ਖੇੜਿਆਂ ਨਾਲ ਮਨਾਓ। ਅਗਰ ਜੇ ਕਿਸੇ ਨੂੰ ਸਾਡੇ ਏਰੀਏ ਦੇ ਵਿੱਚ ਕੋਈ ਸ਼ੱਕੀ ਚੀਜ਼ ਦੀ ਜਾਂ ਕੋਈ ਸ਼ੱਕੀ ਵਿਅਕਤੀ ਘੁੰਮਦਾ ਨਜ਼ਰ ਆਉਂਦਾ ਤਾਂ ਉਹਦੀ ਤੁਰੰਤ ਸਾਡਾ ਥਾਣਾ ਮਿਹਰਬਾਨ ਤੇ ਸਾਡੇ ਜਿਹੜੇ ਐਸਐਚਓ ਸਾਹਿਬ ਨੇ, ਉਹਨਾਂ ਦਾ ਨੰਬਰ ਹਰ ਜਗ੍ਹਾ ਅਵੇਲੇਬਲ ਹੈ, ਸਾਡੇ ਐਮਐਸਸੀ ਦਾ ਅਵੇਲੇਬਲ ਹੈ, ਜਿੰਨੇ ਵੀ ਆਈਓ ਨੇ ਸਾਰਿਆਂ ਦੇ ਨੰਬਰ ਅਵੇਲੇਬਲ ਨੇ। ਕਿਸੇ ਟਾਈਮ ਵੀ ਤੁਸੀਂ ਕੋਈ ਇਤਲਾਹ ਦੇਣਾ ਚਾਹੁੰਦੇ ਹੋ ਤਾਂ ਇਤਲਾਹ ਤੁਸੀਂ ਬੇਝਿਜਕ ਹੋ ਕੇ ਦੇ ਸਕਦੇ ਹੋ।
ਸਰ, ਸ਼ਰਾਰਤੀ ਅਨਸਰਾਂ ਨੂੰ ਕੀ ਕਹੋ ਸਰ, ਜਿਹੜੇ ਮਾਹੌਲ ਖਰਾਬ ਕਰਦੇ ਆ?
ਸ਼ਰਾਰਤੀ ਅਨਸਰਾਂ ਦੇ ਨਕੇਲ ਪਾਉਣ ਵਾਸਤੇ ਅਸੀਂ ਵਚਨਬੱਧ ਹਾਂ ਜੀ। ਕਿਸੇ ਨੂੰ ਵੀ ਮਾਹੌਲ ਖਰਾਬ ਕਰਨ ਦੀ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਢਿੱਲ ਨਹੀਂ ਦਿੱਤੀ ਜਾਊਗੀ ਤੇ ਸ਼ਰਾਰਤੀ ਅਨਸਰਾਂ ਨੂੰ ਕੰਟਰੋਲ ਕਰਨ ਵਾਸਤੇ ਸਾਡੇ ਸਿਟੀ ਸੀਲਿੰਗ ਨਾਕੇ ਮਾਨਯੋਗ ਕਮਿਸ਼ਨਰ ਸਾਹਿਬ ਪੁਲਿਸ ਵੱਲੋਂ ਲਵਾਏ ਗਏ ਨੇ। ਸਾਰੇ ਲੁਧਿਆਣੇ ਨੂੰ ਸਿਟੀ ਸੀਲਿੰਗ ਨਾਕਿਆਂ ਦੌਰਾਨ ਅਸੀਂ ਸੀਲ ਕੀਤਾ ਹੋਇਆ। ਕਿਸੇ ਨੂੰ ਵੀ ਕੋਈ ਸ਼ਰਾਰਤ ਕਰਨ ਦਾ ਜਾਂ ਹੁੱਲੜਬਾਜ਼ੀ ਕਰਨ ਦਾ ਕੋਈ ਅ, ਮੌਕਾ ਨਹੀਂ ਦਿੱਤਾ ਜਾਊਗਾ।
ਸਰ, ਕੀ ਮੈਸੇਜ ਦੋਗੇ ਸਰ ਪੰਦਰਾਂ ਅਗਸਤ ਦਾ?
ਮੈਂ ਐਸਆਈ ਸੁਖਵਿੰਦਰ ਸਿੰਘ, ਐਡੀਸ਼ਨਲ ਐਸਐਚਓ ਥਾਣਾ ਬਸਤੀ ਜੋਧਾ ਲੁਧਿਆਣਾ ਜੀ। ਉਨਾਸੀਵਾਂ ਆਜ਼ਾਦੀ ਦਿਹਾੜਾ ਪੰਦਰਾਂ ਅਗਸਤ ਨੂੰ ਆਪਾਂ ਸਾਰੇ ਮਨਾ ਰਹੇ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਜੀ। ਬਾਕੀ ਮੈਸੇਜ ਇਹ ਆ, ਅਗਰ ਕੋਈ ਵੀ ਨਸ਼ਾ ਕਰਦਾ ਹੈ, ਵੇਚਦਾ ਹੈ, ਉਹਦੇ ਸੰਬੰਧੀ ਸਾਨੂੰ ਇਤਲਾਹ ਦਿੱਤੀ ਜਾਵੇ। ਅਸੀਂ ਉਹਦਾ ਨਾਂ ਖੁਫੀਆ ਤੌਰ 'ਤੇ ਰੱਖ ਕੇ ਜਿਹੜੀ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਮੁਤਾਬਕ ਕੋਈ ਵੀ ਮਾੜਾ ਕੰਮ ਕਰਦਾ ਹੈ, ਉਸ ਲਈ ਅਸੀਂ ਪਬਲਿਕ ਦੀ ਸਹਾਇਤਾ ਲਈ ਹਰ ਟਾਈਮ ਤਿਆਰ ਹਾਂ।
ਸਰ, ਪ੍ਰਬੰਧ ਕਿੱਦਾਂ ਕੀਤੇ ਗਏ ਸਰ ਪੰਦਰਾਂ ਅਗਸਤ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ?
ਪੂਰਾ ਉਤਸ਼ਾਹ ਜੀ, ਪਬਲਿਕ ਦਾ ਵੀ, ਪੁਲਿਸ ਦਾ ਵੀ ਜੀ।
ਤੇ ਸਰ, ਲਾਸਟ ਵਿੱਚ ਕੀ ਮੈਸੇਜ ਦੋਗੇ ਸਰ?
ਮੈਸੇਜ ਇਹੀ ਆ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਕੋਈ ਵੀ ਸ਼ੱਕੀ ਵਸਤੂ ਬਾਰੇ ਕਿਸੇ ਨੂੰ ਵੀ ਪਤਾ ਲੱਗਦਾ ਜੀ, ਉਹ ਸਾਨੂੰ ਜਦੋਂ ਮਰਜ਼ੀ ਕੰਟਰੋਲ ਰੂਮ 'ਤੇ ਜਾਂ ਥਾਣੇ ਜਦੋਂ ਵੀ ਮਰਜ਼ੀ ਕੋਈ ਇਤਲਾਹ ਦੇ ਸਕਦਾ ਜੀ। ਅਸੀਂ ਉਹਨਾਂ ਦੀ ਸਹਾਇਤਾ ਲਈ ਹਰ ਸਮੇਂ ਤਿਆਰ ਹਾਂ ਜੀ।